ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਦੁਸਾਂਝ ਕਲਾਂ ਵਿਖੇ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਨੌਜਵਾਨਾਂ ਵੱਲੋਂ ਉੱਦਮ ਉਪਰਾਲਾ ਕੀਤਾ। ਦੁਸਾਂਝ ਕਲਾਂ ਦੁਸਾਂਝ ਕਲਾਂ ਨੂੰ ਹਰਿਆ ਭਰਿਆ ਤੇ ਹਰਿਆਵਲ ਲਹਿਰ ਤਹਿਤ ਅੱਜ ਜਿਹੜੇ ਬੂਟੇ ਲਗਾਉਣ ਦਾ ਜਿਹੜਾ ਆਗਾਜ਼ ਕੀਤਾ ਆ, ਸ਼ੁਰੂਆਤ ਕੀਤੀ ਗਈ ਆ ਬੂਟੇ ਲਗਾਉਣ ਦੀ।
ਪਾਣੀ ਪਾ ਦੇਣਾ।
ਇਸ ਵਿੱਚ ਸਵੇਰ ਤੋਂ ਤਕਰੀਬਨ ਸਾਢੇ ਪੰਜ ਤੋਂ ਲੈ ਕੇ ਹੁਣ ਤੱਕ ਜਿਹੜੇ ਬੂਟੇ ਤਕਰੀਬਨ ਵੀਹ ਬੂਟੇ ਲਗਾ ਚੁੱਕੇ ਆ ਤੇ ਇਸੇ ਤਰ੍ਹਾਂ ਨਿਰੰਤਰ ਜਿਹੜੇ ਰੋਜ਼ ਪੰਜ ਸਾਢੇ ਪੰਜ ਵਜੇ ਆ ਕੇ ਜਿਹੜੇ ਬੂਟੇ ਲਾਉਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਗਈ ਆ ਤੇ ਰੋਜ਼ ਬੂਟੇ ਲਗਾਏ ਜਾਣਗੇ। ਇਹ ਦੁਸਾਂਝ ਕਲਾਂ ਮੁਕੰਦਪੁਰ ਰੋਡ ਤੇ ਜਿਹੜੇ ਬੂਟੇ ਲਗਾਉਣੇ ਸ਼ੁਰੂ ਕੀਤੇ ਆ, ਬਿਜਲੀ ਘਰ ਤੋਂ ਅੱਗੇ ਲਾਦੀਆਂ ਦੇ ਪੁਲ ਤੱਕ ਜਿੱਥੇ ਜਿੱਥੇ ਵੀ ਵੇਲ ਹੈਗਾ ਉੱਥੇ ਤੱਕ ਬੂਟੇ ਲਗਾਏ ਜਾਣਗੇ। ਤੁਸੀਂ ਦੇਖ ਸਕਦੇ ਹੋ ਸਾਡੇ ਠੇਕੇਦਾਰ ਨਵੀਂ ਪੰਚ ਬਹੁਤ ਹੀ ਉੱਦਮ ਕਰ ਰਹੇ ਆ ਔਰ ਜਗ੍ਹਾ ਜ਼ਿਆਦਾ ਸਖਤ ਹੋਣ ਕਰਕੇ ਸੱਬਲ ਦੇ ਨਾਲ ਹੀ ਪਹਿਲਾਂ ਪੋਲੇ ਕਰਦੇ ਪਏ ਟੋਏ ਤੇ ਫਿਰ ਦੇਖੋ ਨੌਜਵਾਨ ਵੀਰ ਸਾਡੇ ਅੱਜ ਬੂਟੇ ਲਾਉਣ ਦਾ ਜਿਹੜਾ ਉੱਦਮ ਉਪਰਾਲਾ ਜਿਹੜਾ ਸ਼ੁਰੂ ਕੀਤਾ ਗਿਆ। ਤਕਰੀਬਨ ਹੁਣ ਤੱਕ ਵੀਹ ਬੂਟੇ ਲਗਾ ਚੁੱਕੇ ਆ। ਅੱਜ ਸਾਡਾ ਪਹਿਲਾ ਦਿਨ ਆ। ਰੋਜ਼ ਦੀ ਰੋਜ਼ ਦੀ ਅਪਡੇਟ ਜਿਹੜੀ ਉਹ ਤੁਹਾਨੂੰ ਦਿੰਦੇ ਰਵਾਂਗੇ। ਮੁਕੰਦਪੁਰ ਰੋਡ ਬਿੰਦਰ ਦੀ ਦੁਕਾਨ ਤੋਂ ਲੈ ਕੇ ਇੱਧਰ ਲਾਦੀਆਂ ਵਾਲੇ ਰੋਡ ਤੱਕ ਜਿਹੜਾ ਅੱਜ ਦਾ ਕੰਮ ਸ਼ੁਰੂ ਕੀਤਾ ਹੈ, ਦੇਖ ਸਕਦੇ ਹੋ ਤੁਸੀਂ। ਅੱਜ ਮੌਸਮ ਨੇ ਵੀ ਕਰਵਟ ਬਦਲੀ ਆ ਕਿ ਜਦੋਂ ਬੂਟਾ ਪਹਿਲਾਂ ਲਗਾਇਆ ਤੇ ਬਾਰਿਸ਼ ਦੇ ਜਿਹੜੇ ਛਿੱਟੇ ਸ਼ੁਰੂ ਹੋਏ ਆ। ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੂਟੇ ਲੱਗੇ ਨਾ ਤੇ ਨਾਲ ਬਾਰਿਸ਼ ਆਵੇ ਦੱਬ ਕੇ ਔਰ ਇਹ ਸਾਂਭ ਸੰਭਾਲ ਆ ਉਹ ਪ੍ਰਮਾਤਮਾ ਆਪ ਕਰੇ। ਲਓ ਜੀ, ਪੌਦੇ ਲਗਾਉਣ ਦੀ ਜਿਹੜੀ ਮੁਹਿੰਮ ਉਹ ਸ਼ੁਰੂ ਹੋ ਚੁੱਕੀ ਹੈ ਦੁਸਾਂਝ ਕਲਾਂ 'ਚ। ਚਲੋ ਜੀ, ਦੱਬ ਹਾਂ ਰਣਵੀਰ, ਰਣਵੀਰ ਜਾਣ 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 ਰਣਵੀਰ ਡੂੰਘਾ ਲਾਉਣ ਦੇ।
ਇਹ ਐਗਾ ਨਹੀਂ ਅਜੇ ਨਹੀਂ ਮਿੱਟੀ ਪੜਦਾ ਪੱਟ ਵੀ ਚੰਗੀ ਜਾਂਦਾ ਉਹ।
ਹਾਂ ਠੀਕ ਆ, ਉਹ ਜਿੰਨਾ ਹੋਊਗਾ ਡੂੰਘਾ ਉਹਨਾਂ ਬਸ ਜੀ ਬਸ।
ਫੇਰ ਇਹ ਹੁਣ ਮਿੱਟੀ ਨਹੀਂ, ਇਹ ਟੋਏ ਕੱਢ ਰਿਹਾ।
ਬਾਬੇ ਦਾ ਮਿੱਟੀ ਪੱਟਣ ਦਾ। ਇਹ ਅੱਜ ਪੀਲੀ ਮਿੱਟੀ ਆ, ਇਹ ਲਾਲ ਮਿੱਟੀ ਪੱਟੀ ਜਾਂਦੇ ਆ। ਵੈਸੇ ਮੋਹਰਿਓ ਬਣਾਇਆ ਕਰੋ ਮਾੜੀ ਜਿਹੀ ਵੱਟ ਜੀ ਉੱਤੇ ਪਾਲੇ ਪਾਸੇ।
ਪਾਸਾ ਉਹ ਤੇ ਪਲਾਟਾਂ ਦੇ ਵਿੱਚ ਵੀ ਜਿੱਥੇ ਨੀਂਹ ਭਰੀ ਹੋ ਉੱਥੇ ਖੂੰਜਿਆਂ ਤੇ ਲਾ ਦੀ ਨੀਆਂ ਤੇ।
ਉਹ ਕਹਿੰਦਾ ਲਾ ਦੇ ਸਾਡਾ।
ਨਹੀਂ, ਜਿੱਥੇ ਨੀਂਹ ਭਰੀ ਹੋਈ ਜਿੱਦਾਂ ਨਾ, ਜਿੱਦਾਂ ਮੰਨ ਲਓ ਆਹ ਖੂੰਜਾ ਹੋ ਗਿਆ ਨੀਂਹ ਵਾਲਾ, ਇੱਧਰ ਬਾਹਰਲੇ ਪਾਸੇ ਲਾਤਾ।
ਪ੍ਰਧਾਨ ਤੇ ਅਗਲਾ ਟੋਆ ਉੱਪਰ ਕਰ ਲਾ ਭਰਾ ਮੇਰਾ।
ਦੂਜੇ ਖਤਮ ਹੋ ਗਏ ਹੁਣ
ਮੈਂ ਬੂਟੇ ਚੱਕ ਕੇ ਲਿਆਵਾਂ ਉਧਰੋਂ।
ਆ ਲਓ
ਗਗਨ, ਦੂਜੇ ਮੁੱਕ ਗਏ ਉਹਦੇ ਨਾਲ ਦੇ?
ਕੀ ਜੀ?
ਉਹ ਸਤੂਤ ਦੇ ਮੁੱਕ ਗਏ?
ਊਟ ਮੋਕ
ਉਹ ਲਿਆ ਫਿਰ ਥੋੜੇ ਤਰਸ ਤੋਂ ਲਾਈ ਆ ਟੁੱਟਾ ਹੋਇਆ ਬੂਟਾ।
ਇਹ ਮਿੱਟੀ ਤੱਕ ਪਾ ਲਿਓ, ਪਾਣੀ ਪੈਣ ਦੇ ਹੋ ਜੂਗਾ। ਖੜ ਜਾ, ਖੜ ਜਾ।
ਹੁਣ ਨਹੀਂ, ਨਾਲੋਂ ਵੀ ਪਾ ਦਿਆ ਕਰ ਥੱਲੇ ਤੱਕ, ਉਹਨੇ ਜਿੰਨਾ ਪਹੁੰਚਿਆ ਨਹੀਂ ਹੁਣ ਪਾ ਹੋ ਜੂਗਾ।
ਨਹੀਂ, ਨਾਲ ਛੋਟੀ ਆ ਥੋੜੀ ਹੋਰ ਹੋਰ ਛੋਟੀ ਹੋਈ ਜਾਂਦੀ। ਜਦੋਂ ਜੜ ਸੜ ਗਈ ਨਹੀਂ, ਆਪੇ ਤਾਂ ਹੋ ਜਾਣਾ।
ਡੋਡੇ ਚੱਲ ਗਿਆ ਆਪਣਾ, ਡੋਡੇ ਚੱਲ ਗਿਆ, ਡੋਡੇ ਚੱਲ ਗਿਆ, ਡੋਡੇ ਚੱਲ ਗਿਆ।
ਦੋਦੋ।
ਅੱਜ Dosanjh Kalan doctor B R Ambedkar ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੁਸਾਂਝ ਕਲਾਂ ਵੱਲੋਂ ਬੂਟੇ ਲਾਉਣ ਦਾ ਜੋ ਉਪਰਾਲਾ ਜਿਹੜਾ ਆ ਸ਼ੁਰੂ ਕੀਤਾ ਗਿਆ ਹੈ, ਤਾਂ ਸਾਰਿਆਂ ਨੂੰ, ਆਪਣੀ ਸੁਸਾਇਟੀ ਵਾਲਿਆਂ ਨੂੰ ਔਰ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਸਾਡਾ ਵੱਧ ਤੋਂ ਵੱਧ ਆ ਕੇ ਸਹਿਯੋਗ ਦਿਓ।
ਹਾਂਜੀ ਰਣਜੀਤ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸੋ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦੇ ਹੋਏ ਪਿੰਡ ਦੇ ਵਿੱਚ ਦੁਬਾਰਾ ਸ਼ੁਰੂਆਤ ਕੀਤੀ ਹੈ ਬੂਟੇ ਲਾਉਣ ਦੀ, ਕਿਉਂਕਿ ਪੰਜਾਬ ਗੌਰਮੈਂਟ ਔਰ ਭਾਰਤ ਦੀ ਗੌਰਮੈਂਟ ਦੇ ਵੱਲੋਂ ਪੂਰਾ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਤੁਸੀਂ ਸਾਉਣ ਦੇ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾਓ, ਜੋ ਪਾਣੀ ਦਾ ਜਿਹੜਾ ਲੈਵਲ ਉਹ ਬਿਲਕੁਲ ਥੱਲੇ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਬੂਟੇ ਅਸੀਂ ਲਗਾ ਰਹੇ ਹਾਂ ਸਾਰੇ। ਅੱਜ ਥੋੜ੍ਹੇ ਮੈਂਬਰ ਆਏ ਆ ਕਿਉਂਕਿ ਅਚਨਚੇਤ ਪ੍ਰੋਗਰਾਮ ਬਣਿਆ ਸੀ, ਸਾਨੂੰ ਬੂਟੇ ਮਿਲੇ ਨਹੀਂ ਸੀਗੇ, ਅੱਜ ਲੈਣ ਵੀ ਜਾਣੇ ਆ। ਸੋ ਕੱਲ੍ਹ ਤੋਂ ਸਾਡੇ ਜ਼ਿਆਦਾ ਮੈਂਬਰ ਆਉਣਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਬੂਟੇ ਤਾਂ ਅਸੀਂ ਲਾ ਰਹੇ ਹਾਂ, ਠੀਕ ਹੈ ਜੀ, ਪਰ ਹੁਣ ਤੁਹਾਡੇ ਸਾਰੇ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਦੇਖਭਾਲ ਵੀ ਕਰਨੀ। ਆਪਾਂ ਦੇਖਭਾਲ ਦਾ ਮਤਲਬ ਕਿ ਲੰਘਦੇ ਗਾਹੇ ਗਵਾਹ ਬਗਾਹੇ ਕਈ ਵਾਰੀ ਅੱਗ ਲੱਗੀ ਹੁੰਦੀ ਹੈ ਦਰੱਖਤਾਂ ਦੇ ਨੇੜੇ, ਉਹ ਅੱਗ ਬੁਝਾਉਣ ਦੀ ਆਪਾਂ ਸਾਰਿਆਂ ਨੇ ਯਤਨ ਕਰਨਾ। ਕਈ ਵੇਲੇ ਇੱਦਾਂ ਹੁੰਦਾ ਕਿ ਅਸੀਂ ਸੋਚਦੇ ਹਾਂ ਚਲੋ ਕੋਈ ਗੱਲ ਨਹੀਂ, ਸਾਡੇ ਕਿਹੜਾ ਦਰੱਖਤ ਹੈ। ਇਹ ਦਰੱਖਤ ਲੱਗੇ ਹੋਣਗੇ ਤਾਂ ਹੀ ਸਾਡਾ ਆਉਣ ਵਾਲਾ ਜਿਹੜਾ ਸਮਾਂ ਉਹ ਚੰਗਾ ਸਮਾਂ, ਨਹੀਂ ਤਾਂ ਬਹੁਤ ਜ਼ਿਆਦਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ। ਜਿਵੇਂ ਅਸੀਂ ਡੀਜ਼ਲ ਪੈਟਰੋਲ ਪੈਟਰੋਲ ਪੰਪਾਂ ਤੋਂ ਮੁੱਲ ਲੈਂਦੇ ਹਾਂ, ਇੱਦਾਂ ਹੀ ਸਾਨੂੰ ਮੁੱਲ ਲੈਣਾ ਪੈਣਾ ਪਾਣੀ। ਸੋ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਧਰਤੀ ਨੂੰ ਬਚਾਉਣ ਦੀ ਖਾਤਰ, ਕੁਦਰਤ ਨੂੰ ਬਚਾਉਣ ਦੀ ਖਾਤਰ, ਪਾਣੀ ਨੂੰ ਬਚਾਉਣ ਦੀ ਖਾਤਰ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ। ਸੋ ਸਾਡੇ ਵਿਰਦੀ ਸਾਹਿਬ ਤੁਹਾਡੇ ਨਾਲ ਅੱਗੇ ਗੱਲ ਕਰਨਗੇ।
ਹਾਂਜੀ ਬਿਰਦੀ ਸਾਹਿਬ।
ਹਾਂਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ DOSANJH ਕਲਾਂ ਵਿਖੇ ਡਾਕਟਰ ਬੀ ਆਰ ਅੰਬੇਡਕਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇਹ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਜਿਹੜੇ ਬੂਟੇ ਸਾਉਣ ਦਾ ਮਹੀਨਾ ਮੂਹਰੇ ਆ ਰਿਹਾ, ਨਾਲੇ ਪੰਦਰਾਂ ਤਰੀਕ ਤੋਂ ਵੈਸੇ ਬੂਟੇ ਲੱਗਣੇ ਸ਼ੁਰੂ ਹੋ ਜਾਣੇ ਆ, ਸਾਰਿਆਂ ਲਗਾਉਣੇ ਆ, ਤੇ ਇਹ ਸਟੱਡੀ ਵੱਲੋਂ ਵੀ ਸ- ਸ਼ੁਰੂਆਤ ਕੀਤੀ ਗਈ ਹੈ। ਸਾਰਿਆਂ ਦਾ ਧੰਨਵਾਦ ਜਿਹੜੇ ਬੰਦੇ ਆਉਣਗੇ ਨਾਲ ਨਾਲ ਤੇ ਨਾਲ ਨਾਲ ਜੁੜੀ ਜਾਣਗੇ, ਤੇ ਅਹ, ਕਰੀਬ ਕਰੀਬ ਦੋ ਕੁ ਹਜ਼ਾਰ ਬੂਟਾ ਅਹ, ਲੱਗਿਆ ਜਾਣਾ।
ਦੋ ਹਜ਼ਾਰ ਬੂਟਾ ਇਹ ਪਿੰਡ ਦੇ ਵੱਖ-ਵੱਖ ਥਾਵਾਂ ਤੇ।
ਥਾਵਾਂ ਤੇ ਲੱਗਿਆ ਜੀ।
ਹਾਂਜੀ, ਪੰਚਾਇਤੀ ਥਾਵਾਂ ਜਿਹੜੀਆਂ ਖਾਲੀ ਪਈਆਂ ਨੇ, ਜਿਹੜੀਆਂ ਠੇਕੇ ਤੇ ਨਹੀਂ ਚੜੀਆਂ ਹੋਈਆਂ, ਉਹਨਾਂ ਸਾਰੀਆਂ ਥਾਵਾਂ ਤੇ ਇਸ ਵਾਰੀ ਬੂਟੇ ਲਾ ਕੇ ਵਿਦਇਨ ਵਨ ਈਅਰ ਤੁਸੀਂ ਦੇਖਿਓ ਕਿ ਜਿਹੜੀਆਂ ਪੰਚਾਇਤੀ ਥਾਵਾਂ ਖਾਲੀ ਪਈਆਂ, ਉਹਨਾਂ ਦੇ ਉੱਤੇ ਬਿਲਕੁਲ ਅ, ਦਰਖਤ ਹੀ ਦਰਖਤ ਨਜ਼ਰ ਆਉਣਗੇ ਤੁਹਾਨੂੰ ਸਾਰਿਆਂ ਨੂੰ। Thank you so much.
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਡੇ ਪ੍ਰਧਾਨ ਸਾਹਿਬ ਗਗਨ ਜੀ ਔਰ ਸਾਡੇ ਛੋਟਾ ਵੀਰ ਰਾਣਾ
ਛੋਟੇ ਹਾਥੀ ਵਾਲਾ।
ਛੋਟੇ ਹਾਥੀ ਵਾਲਾ। ਅਸੀਂ ਇਹਦੇ ਹਾਥੀ ਛੋਟਾ ਲਿਜਾ ਕੇ ਤੇ ਨਾਲ ਬੂਟੇ ਲਿਜਾਣ ਦਾ ਉਦਮ ਉਪਰਾਲਾ ਕਰਨਾ। ਅੱਜ ਵੀ ਜਿਹੜੇ ਬੂਟੇ ਸਾਨੂੰ ਬੀਡੀਪੀਓ ਆਫਿਸ ਚੋਂ ਮਿਲਣੇ ਆ ਤੇ ਉੱਥੋਂ ਹੀ ਅਸੀਂ ਲੈ ਕੇ ਆਉਣੇ ਆ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਆ, ਔਰ ਇਸੇ ਤਰ੍ਹਾਂ ਜੁੜੇ ਰਹੋ। ਤੁਸੀਂ ਦੇਖ ਰਹੇ ਹੋ DOSANJH live news channel, Dosanjh Kalan ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਬਹੁਤ ਬਹੁਤ ਧੰਨਵਾਦ ਜੀ।